ਕਿ ਕੁੱਲ ਝੋਨਾ ਪੰਜਾਬ ਤੋਂ ਜਿਹੜਾ ਭੇਜਿਆ ਗਿਆ ਸੀ। ਤਾਂ ਪੰਜਾਬ ਨੂੰ ਲੈ ਕੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਸਾਮ ਤੇ ਕਰਨਾਟਕਾ ਤੋਂ ਬਾਅਦ ਹੁਣ ਨਾਗਾਲੈਂਡ ਦੇ ਵਿੱਚ ਵੀ ਪੰਜਾਬ ਦੇ ਝੋਨੇ ਦੇ ਸੈਂਪਲ ਫੇਲ ਹੋ ਗਏ ਨੇ। ਜੀ ਹਾਂ, ਬਿਲਕੁਲ FSSAI ਦੇ ਵੱਲੋਂ ਚੈਕਿੰਗ ਕੀਤੀ ਗਈ ਸੀ, ਟੈਸਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਹਜ਼ਾਰਾਂ ਕੁਇੰਟਲ ਪੰਜਾਬ ਤੋਂ ਭੇਜੇ ਗਏ ਝੋਨੇ ਦੇ ਸੈਂਪਲ ਜਿਹੜੇ ਨੇ ਉਹਨਾਂ ਨੂੰ ਰਿਜੈਕਟ ਕਰ ਦਿੱਤਾ ਗਿਆ। ਇਸ ਗੱਲ ਦਾ ਖੁਲਾਸਾ ਜਿਹੜਾ ਪੰਜਾਬ ਰਾਜ ਮਿਲਰਜ਼ ਐਸੋਸੀਏਸ਼ਨ ਦੇ ਸੂਬਾ ਮੀਤ ਪ੍ਰਧਾਨ ਜਿਹੜੇ ਨੇ ਉਹਨਾਂ ਨੇ ਦਿੱਤਾ ਹੈ। ਮੀਡੀਆ ਦੇ ਨਾਲ ਰਾਬਤਾ ਕਰਦਿਆਂ ਜਿਹੜੇ ਸਤਪ੍ਰਕਾਸ਼ ਗੋਇਲ ਨੇ ਉਹਨਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਕਈ ਹੋਰ ਸਟੇਟ ਜਿਨ੍ਹਾਂ ਦੇ ਵਿੱਚ ਆਸਾਮ, ਕਰਨਾਟਕਾ ਸ਼ਾਮਿਲ ਨੇ, ਪੰਜਾਬ ਦੇ ਚੌਲਾਂ ਨੂੰ ਰਿਜੈਕਟ ਕਰ ਚੁੱਕੇ ਨੇ ਤੇ ਉਸ ਤੋਂ ਬਾਅਦ ਹੁਣ ਨਾਗਾਲੈਂਡ ਦੇ ਵਿੱਚ ਵੀ ਚਾਵਲਾਂ ਨੂੰ ਜਿਹੜਾ ਕੇਂਦਰੀ ਏਜੰਸੀ FSSAI ਦੇ ਵੱਲੋਂ ਜਿਹੜਾ ਟੈਸਟਿੰਗ ਦੇ ਵਿੱਚ ਰਿਜੈਕਟ ਕਰ ਦਿੱਤਾ ਗਿਆ। ਨਾਲ ਹੀ ਉਹਨਾਂ ਨੇ ਦੱਸਿਆ ਕਿ ਇਸ ਦੇ ਵਿੱਚ ਜਿਹੜੀ ਚਾਵਲਾਂ ਦੀ ਮਾਤਰਾ ਜਿਹੜੀ ਹੈ ਉੱਥੇ ਭੇਜੀ ਗਈ ਸੀ, ਯਾਨੀ ਕਿ ਕੁੱਲ ਝੋਨਾ ਪੰਜਾਬ ਤੋਂ ਜਿਹੜਾ ਭੇਜਿਆ ਗਿਆ ਸੀ ਉਹ ਕਈ ਕੁਆਂਟਲ ਸੀ, ਯਾਨੀ ਕਿ ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚੋਂ ਦੀ ਸੈਂਪਲ ਭੇਜੇ ਗਏ ਸਨ, ਪਰ ਜ਼ਿਆਦਾਤਰ ਜਿਹੜਾ ਚਾਵਲ ਸੀ ਉਹ ਸੰਗਰੂਰ ਤੇ ਮਾਨਸਾ ਜ਼ਿਲ੍ਹੇ ਦਾ ਸੀ ਤੇ ਸਿਰਫ 2 ਦਿਨਾਂ ਦੇ ਵਿੱਚ ਪਹੁੰਚਣ ਤੋਂ ਬਾਅਦ ਸਿਰਫ 2 ਦਿਨਾਂ ਦੇ ਵਿੱਚ ਅਧਿਕਾਰੀਆਂ ਦੇ ਵੱਲੋਂ, ਜਾਂਚ ਅਧਿਕਾਰੀਆਂ ਦੇ ਵੱਲੋਂ ਇਹ ਸੈਂਪਲ ਜਿਹੜੇ ਹੈ ਉਹਨਾਂ ਨੂੰ ਰਿਜੈਕਟ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਇਸ ਉੱਤੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਿਸਾਨਾਂ ਦੇ ਵਿੱਚ ਵੀ ਇਸ ਵੇਲੇ ਮਾਹੌਲ ਜਿਹੜਾ ਝੋਨੇ ਨੂੰ ਲੈ ਕੇ ਪੂਰਾ ਭਖਿਆ ਹੋਇਆ। ਉੱਥੇ ਉਹਨਾਂ ਨੇ ਦੱਸਿਆ ਕਿ ਇਸ ਤੋਂ ਸਾਫ਼ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਚਾਵਲਾਂ ਨੂੰ ਰਿਜੈਕਟ ਕੀਤਾ ਜਾ ਰਿਹਾ ਹੈ, ਪੰਜਾਬ ਤੇ ਕੇਂਦਰ ਸਰਕਾਰ ਦੇ ਵੱਲੋਂ ਜਿਹੜੀ ਹੈ ਇਸ ਬਾਬਤ ਧਿਆਨ ਦੇਣਾ ਚਾਹੀਦਾ ਹੈ ਕਿ ਆਖਰਕਾਰ ਝੋਨੇ ਦੀ ਫਸਲ ਦੇ ਵਿੱਚ, ਪੰਜਾਬ ਦੀ ਝੋਨੇ ਦੀ ਫਸਲ ਦੇ ਵਿੱਚ ਕੀ ਜਿਹੜੀ ਕਮੀ ਹੈ, ਕਿੱਥੇ ਕਮੀ ਰਹਿ ਰਹੀ ਹੈ ਜਿਸ ਨੂੰ ਪੂਰਾ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਫਸਲ ਹੈ ਵੱਡੀ ਮਾਤਰਾ ਦੇ ਵਿੱਚ ਜਿਹੜੀ ਉਹ ਬੀਜੀ ਜਾਂਦੀ ਹੈ। ਇੱਥੋਂ ਦੇ ਲੋਕ, ਪੰਜਾਬ ਦੇ ਆਪਣੇ ਜਿਹੜੇ ਮੂਲ ਵਸਨੀਕ ਨੇ, ਉਹ ਵੀ ਇੱਥੋਂ ਦਾ ਝੋਨਾ ਜਿਹੜਾ ਉਹ ਵਰਤਦੇ ਨੇ, ਇੱਥੋਂ ਦੇ ਚਾਵਲ ਜਿਹੜੇ ਆ ਉਹ ਕੰਜ਼ਿਊਮ ਕੀਤੇ ਜਾਂਦੇ ਆ। ਪਰ ਹੁਣ ਜੇਕਰ ਥਾਂ ਥਾਂ ਤੇ ਪੰਜਾਬ ਦੇ ਝੋਨੇ ਦੇ ਸੈਂਪਲ ਫੇਲ ਹੁੰਦੇ ਨਜ਼ਰ ਆ ਰਹੇ ਨੇ ਤਾਂ ਇਸ ਦੇ ਵਿੱਚ ਕਈ ਜਿਹੜੇ ਸਿਹਤ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਇਹ ਵੀ ਖਦਸ਼ਾ ਜ਼ਾਹਿਰ ਕਰ ਦਿੱਤਾ ਗਿਆ ਕਿ ਪੰਜਾਬ ਦੇ ਜਿਹੜੇ ਚਾਵਲ ਨੇ ਉਹਨਾਂ ਦੇ ਨਾਲ ਕਈ ਬਿਮਾਰੀਆਂ ਪੈਦਾ ਹੋਣ ਦਾ ਵੀ ਖਤਰਾ ਵੱਧਦਾ ਜਾ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਕੁਝ ਸਾਲ ਪਹਿਲਾਂ WHO ਦੇ ਵੱਲੋਂ ਵੀ ਰਿਪੋਰਟ ਜਿਹੜੀ ਆ ਉਹ ਜਾਰੀ ਕੀਤੀ ਗਈ ਸੀ, ਜਿਸ ਦੇ ਵਿੱਚ ਇੱਕ ਕਹਿ ਸਕਦੇ ਹਾਂ ਕਿ ਇੱਕ ਡਰਾ ਦੇਣ ਵਾਲੀ ਗੱਲ ਸਾਹਮਣੇ ਆਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਜੇਕਰ ਕੋਈ ਵੀ ਵਿਅਕਤੀ ਪੰਜਾਬ ਦੇ ਬਣੇ ਪੰਜਾਬ ਦੇ ਜਿਹੜੇ ਉਗਾਏ ਹੋਏ ਚਾਵਲ ਜਿਹੜੇ ਆ, ਉਹ 10 ਸਾਲ ਦੇ ਲਈ ਵਰਤਦਾ ਤਾਂ ਉਸ ਨੂੰ ਕਈ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ। ਤੇ ਉਸ ਤੋਂ ਬਾਅਦ ਹੁਣ ਇਹ ਚੀਜ਼ਾਂ ਜਿਹੜੀਆਂ ਨੇ ਟੈਸਟਿੰਗ ਦੇ ਵਿੱਚ ਵੀ ਨਜ਼ਰ ਆਣੀਆਂ ਸ਼ੁਰੂ ਹੋ ਗਈਆਂ ਨੇ। ਪਹਿਲੇ ਆਸਾਮ ਤੇ ਕਰਨਾਟਕ ਵਰਗੇ ਰਾਜ ਪੱਧਰੀ ਟੈਸਟਿੰਗ ਦੇ ਵਿੱਚ ਪੰਜਾਬ ਦਾ ਝੋਨਾ ਫੇਲ ਹੁੰਦਾ ਨਜ਼ਰ ਆਇਆ, ਪੰਜਾਬ ਦੇ ਚਾਵਲਾਂ ਦੇ ਸੈਂਪਲ ਫੇਲ ਹੁੰਦੇ ਨਜ਼ਰ ਆਏ ਨੇ, ਤੇ ਹੁਣ ਨਾਗਾਲੈਂਡ ਦੇ ਵਿੱਚ ਪੰਜਾਬ ਦੇ ਚਾਵਲਾਂ ਦੇ ਸੈਂਪਲਾਂ ਦਾ ਫੇਲ ਹੋਣਾ ਆਪਣੇ ਆਪ ਦੇ ਵਿੱਚ ਵੱਡਾ ਗੰਭੀਰ ਵਿਸ਼ਾ ਬਣਦਾ ਜਾ ਰਿਹਾ।
ਕੁਝ ਨਹੀਂ ਹੈ ਜੀ। ਦੇਖੋ, ਮੇਰੀ 42 ਸਾਲ ਦੀ ਉਮਰ ਤੋਂ ਮੈਂ, ਸੌਰੀ, 42 ਸਾਲ ਤੋਂ ਮੈਂ ਸੈਲਰ ਚਲਾ ਰਿਹਾ। 42 ਸਾਲ ਦੇ ਕੈਰੀਅਰ ਦੇ ਵਿੱਚ ਮੈਨੇ ਕਦੇ ਅੱਜ ਤੱਕ ਨਹੀਂ ਦੇਖਿਆ ਵੀ ਡਿਪੂਆਂ ਤੋਂ ਸੈਂਪਲ ਲੈ ਕੇ ਆਸਾਮ, ਕਰਨਾਟਕਾ ਤੇ ਨਾਗਾਲੈਂਡ ਸਰਕਾਰ ਉੱਥੋਂ ਸੈਂਪਲ ਲੈ ਲੈ ਕੇ ਸਾਡੇ ਸੈਂਪਲ ਜਿਹੜੇ ਹੈ ਚੌਲਾਂ ਦੇ ਰਿਜੈਕਟ ਕਰ ਰਹੀ ਹੈ ਪੰਜਾਬ ਦੇ। ਸਾਰਾ ਸੰਗਰੂਰ ਜ਼ਿਲ੍ਹਾ ਇਹਨਾਂ ਨੇ ਨਾਸ ਮਾਰਤਾ ਰਿਜੈਕਟ ਕਰ ਕਰਕੇ, ਕਿਉਂਕਿ ਨਾ ਸੈਂਟਰ ਸਰਕਾਰ ਚਾਹੁੰਦੀ, ਨਾ ਪੰਜਾਬ ਸਰਕਾਰ ਚਾਹੁੰਦੀ ਵੀ ਜਿਹੜਾ ਪੈਡੀ ਦਾ ਕੰਮ ਆ ਉਹ ਪੰਜਾਬ 'ਚ ਚੱਲੇ, ਜਿਹੜਾ ਪੰਜਾਬ ਦਾ ਰਾਈਸ ਹੈ ਉਹ ਕਿਸੇ ਤਰ੍ਹਾਂ ਡਿਲੀਵਰ ਹੋ ਜੇ, ਇਹ ਬਿਲਕੁਲ ਨਹੀਂ ਚਾਹੁੰਦੇ। ਦੇਖੋ, ਮੇਰੀ ਗੱਲ ਸੁਣੋ, 4 ਤਰੀਕ ਨੂੰ ਇੱਥੋਂ ਸਪੈਸ਼ਲ ਗਈ ਹੈ, 12 ਤਰੀਕ ਨੂੰ ਉੱਥੇ ਪਹੁੰਚੀ ਹੈ, 13 ਨੂੰ ਸੈਂਪਲ ਕੱਢ ਕੇ 14 ਨੂੰ ਉਹਨਾਂ ਨੇ ਸਾਨੂੰ ਰਿਜ਼ਲਟ ਬਣਾ ਕੇ ਭੇਜਤੇ।
ਕਿਹੜੇ ਕਿਹੜੇ?
ਨਾਗਾਲੈਂਡ।
ਕਿੰਨੀ ਕਿੰਨੀ ਕੁਆਂਟੀਟੀ ਕਿੰਨੀ?
11,241 ਕੁਇੰਟਲ ਚਾਵਲ ਇਹਨਾਂ ਨੇ ਰਿਜੈਕਟ ਕਰਤਾ। ਜਿਹੜੀ ਕਿ ਸਪੈਸ਼ਲ ਜਾਂਦੀ ਹੈ ਉਹਦੇ ਚੋਂ 11,241 ਕੁਇੰਟਲ, ਔਰ ਜਿਹੜਾ ਰਿਜੈਕਟ ਕੀਤਾ ਥੋੜੇ ਥੋੜੇ ਮਾਪਦੰਡਾਂ ਤੇ, ਡੈਮੇਜ 340, 340 ਦਾ ਮਤਲਬ 4 ਦਾਣੇ ਫਾਲਤੂ। ਜਿਹੜੇ ਮਿਨਰਲ ਹੈ ਦਿੱਲੀ ਵਾਲੇ ਵੱਧ ਕੱਢਦੇ ਸੀਗੇ, ਇਹਨਾਂ ਨੇ ਘੱਟ ਕੱਢਤੇ। ਜਦੋਂ ਕਿ ਅਸੀਂ ਜਿਹੜਾ FRK ਖਰੀਦਦੇ ਹਾਂ, ਉਹ FRK ਅਸੀਂ ਜਿਹੜੀਆਂ ਪੰਜਾਬ ਦੀਆਂ ਨੋਮੀਨੇਟ ਮਿਲਾਂ ਉਹਨਾਂ ਤੋਂ ਖਰੀਦਦੇ ਹਾਂ। ਤੇ FRK ਦੇ ਵਿੱਚ ਦੱਸੋ ਜੀ ਮਿਨਰਲ ਦਾ ਸਵਾਲ ਕਿੱਥੇ ਆ ਗਿਆ? FRK ਦੇ ਵਿੱਚ ਮਿਨਰਲ ਘੱਟ ਕੱਢਤੇ, ਡੈਮੇਜ ਵਧਾਤਾ, ਔਰ 2-2 ਸਾਲ ਦਾ ਮਾਲ ਲੱਗਿਆ ਹੋਇਆ। ਪਹਿਲਾਂ TA ਨੇ ਪਾਸ ਕੀਤਾ, ਫਿਰ AM ਨੇ ਪਾਸ ਕੀਤਾ, ਫਿਰ DMQC ਨੇ ਪਾਸ ਕੀਤਾ, ਫਿਰ RO ਵਾਲਿਆਂ ਨੇ ਪਾਸ ਕੀਤਾ। ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ, ਪੰਜ ਪੰਜ ਜਗ੍ਹਾ ਤੋਂ ਪਾਸ ਹੋਣ ਤੋਂ ਬਾਅਦ ਫਿਰ ਇਹ ਜਾ ਕੇ ਇਹਨਾਂ ਸਟੇਟਾਂ ਦੇ ਵਿੱਚ ਸਾਡਾ ਚਾਵਲ ਰਿਜੈਕਟ ਕਰ ਰਹੇ ਆ। ਇਹਨਾਂ ਤੋਂ ਇਹੀ ਗੱਲ ਸਾਫ਼ ਹੁੰਦੀ ਹੈ ਵੀ ਜਿਹੜੀ ਇਹਨਾਂ ਦੀ ਮਨਸਾ ਹੈ ਉਹ ਇਹ ਹੈ ਵੀ ਪੰਜਾਬ ਦਾ ਚਾਵਲ ਕਿਸੇ ਤਰ੍ਹਾਂ ਨਾ ਲੱਗ ਸਕੇ।
ਗੋਲ ਸਾਹਿਬ, ਕੀ ਖਾਣ ਲਾਇਕ ਨਹੀਂ?
ਹੁੰਦੇ ਜੀ ਰਿਜੈਕਟ ਹੋ ਜਿਹੜਾ?
ਨਹੀਂ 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 ਨਹੀਂ, ਕੁਛ ਨਹੀਂ ਵਿਗੜਿਆ ਉਹਨਾਂ ਦਾ। ਲਿਆਓ ਇੱਕ ਕੱਟਾ ਮੈਨੂੰ ਦਿਓ, ਮੈਂ ਇੱਕ ਮਹੀਨਾ ਆਪਣੇ ਘਰ ਬਣਾ ਕੇ ਖਾਣਾ ਤੇ ਨਾਲੇ ਆਪਣੇ ਬੱਚਿਆਂ ਨੂੰ ਖਵਾਉਣਾ।
ਗੋਇਲ ਸਾਹਿਬ, ਕੋਈ ਪੈਸਟ ਵਗੈਰਾ ਦਾ ਵੀ ਸਪਰੇਅ ਹੋਇਆ ਹੋਇਆ ਸੀ?
ਬਿਲਕੁਲ ਕਰਦੇ ਆ ਜੀ। ਇਹ FCI ਚ ਸੁਸਰੀ ਤੋਂ ਬਚਾਉਣ ਵਾਸਤੇ ਇਹ ਪੈਸਟੀਸਾਈਡ ਦਾ ਛਿੜਕਾਅ ਕਰਦੇ ਆ। ਉਸ ਛਿੜਕਾਅ ਨਾਲ ਕੀ ਹੁੰਦਾ ਹੈ, ਕਿਤੇ ਜ਼ਿਆਦਾ ਛਿੜਕਾਅ ਹੋ ਗਿਆ, ਥੋੜਾ ਜਿਹਾ ਦਾਣਾ ਬਦਰੰਗ ਹੋ ਜਾਂਦਾ, ਕਿਤੇ ਘੱਟ ਛਿੜਕਾਅ ਹੋ ਗਿਆ, ਉਹ ਦਾਣਾ ਠੀਕ ਰਹਿ ਜਾਂਦਾ। ਤੇ ਜਦੋਂ 2 ਸਾਲ ਪਹਿਲਾਂ ਲੱਗਿਆ ਸੀ ਉਦੋਂ ਠੀਕ ਸੀ, ਸਾਲ ਪਹਿਲਾਂ ਵੀ ਠੀਕ ਸੀ, 1.5 ਸਾਲ ਪਹਿਲਾਂ ਵੀ ਠੀਕ ਸੀ।
ਕਦੋਂ ਦਾ ਸਟਾਕ ਹੈ ਜੀ?
2 ਸਾਲ ਪਹਿਲਾਂ ਦਾ, 22 23 ਦਾ ਮਿਲਕ ਹੋਇਆ ਵਾ।
ਮਿਲਿੰਗ ਹੋਇਆ। ਤੇ ਸਰ, ਇਹ ਕਿਹੜੇ ਏਰੀਏ 'ਚੋਂ ਚੱਕਿਆ ਗਿਆ ਸੀ ਚਾਵਲ?
ਇਹ ਸੁਨਾਮ, ਮਾਨਸਾ, ਸੰਗਰੂਰ ਜ਼ਿਲ੍ਹਾ ਸਾਰਾ।
ਗੋਇਲ ਸਾਹਿਬ, ਕੀ ਕੀ ਲੱਗਦਾ, ਜਿਹੜੀ ਇਹ ਹੁਣ ਰਿਪੋਰਟਾਂ ਆਈਆਂ ਨੇ, ਇਹਦਾ ਆਉਣ ਵਾਲੇ ਸਮੇਂ 'ਚ ਸ਼ੈਲਰ ਇੰਡਸਟਰੀ ਦੇ ਉੱਪਰ ਕੀ ਅਸਰ
ਕਿੰਨਾ ਕੁ ਪ੍ਰਭਾਵ ਪੈਂਦਾ ਹੈ?
ਸੈਲਰ ਇੰਡਸਟਰੀ ਦੇ ਉੱਪਰ ਸਾਰਾ ਹੀ ਪ੍ਰਭਾਵ ਹੈ ਜੀ। ਇਹਨਾਂ ਦਾ ਕੀ ਜਾਊਗਾ, ਇਹਨਾਂ ਨੇ ਜ਼ਬਾਨ ਹਿਲਾਣੀ ਹੈ ਸੈਂਟਰ ਵਾਲਿਆਂ ਨੇ ਵੀ ਇਹ ਜਿਹੜੀਆਂ ਮਿਲਾਂ ਦਾ ਮਾਲ ਆ ਉਹਨਾਂ ਨੂੰ ਡਿਫਾਲਟਰ ਕਰ ਦਿਓ।
ਸਰ, ਪਰ ਪਾਸ ਤਾਂ ਇਹਨਾਂ ਦੀ ਏਜੰਸੀ FCI ਕਰਦੀ ਹੈ।
ਬਿਲਕੁਲ, ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਰਿਹਾ ਵੀ ਪਹਿਲਾਂ TA ਨੇ ਸੈਂਪਲ ਲੈ ਕੇ ਪਾਸ ਕੀਤਾ, ਫਿਰ AM quality ਨੇ ਪਾਸ ਕੀਤਾ, ਫਿਰ DMQC ਨੇ ਪਾਸ ਕੀਤਾ, ਫਿਰ ਇਹਨਾਂ ਦੇ RO ਨੇ ਪਾਸ ਕੀਤਾ, ਉੱਥੇ ਵੀ 5% ਸੈਂਪਲ ਜਾਂਦੇ ਆ। ਫਿਰ ਕਸਰ ਕਿੱਥੇ ਰਹਿ ਗਈ?
ਸਰ, ਲੱਗਦਾ ਨਹੀਂ ਵੀ ਜੇ ਸ਼ੈਲਰ ਮਾਲਕਾਂ ਨੂੰ ਇਹ ਦੋਸ਼ ਦੇ ਰਹੇ ਨੇ ਕਿ ਚਾਵਲ ਦੀ ਕੁਆਲਿਟੀ ਗਲਤ ਹੈ, ਸੈਂਪਲ ਫੇਲ ਹੋ ਗਈ, ਤਾਂ FCI ਨੂੰ ਵੀ ਕਟਹਿਰੇ 'ਚ ਖੜਾ ਕਰਨਾ ਚਾਹੀਦਾ?
ਬਿਲਕੁਲ, ਇਹਨਾਂ ਦੇ TA ਤੋਂ ਲੈ ਕੇ RO office ਤੱਕ ਸਾਰੇ ਸਸਪੈਂਡ ਹੋਣੇ ਚਾਹੀਦੇ ਆ।
ਕਿਹੜੇ ਕਿਹੜੇ ਇਲਾਕੇ ਦਾ ਹੋਰ ਜਿਹੜਾ ਮਾਲ ਖਰਾਬ ਹੋਇਆ ਨਾਗਾਲੈਂਡ ਤੋਂ ਇਲਾਵਾ?
ਵੀਰ ਜੀ, ਗੱਲ ਇਹ ਹੈ, ਸੰਗਰੂਰ ਸਾਰਾ ਇਹਨਾਂ ਨੇ ਰੜਤਾ। ਇਹ ਜਿੱਥੇ ਜਿੱਥੇ ਜਾਣਗੇ ਰੜਦੇ ਹੀ ਜਾਣਗੇ, ਕਿਉਂਕਿ ਇਹਨਾਂ ਦਾ ਹੀ ਜਿਹੜੀ ਮਨਸਾ ਉਹ ਇਹ ਹੈ ਵੀ ਪੰਜਾਬ ਦਾ ਰਾਈਸ ਅਸੀਂ ਕਿਤੇ ਪਾਸ ਨਹੀਂ ਕਰਨਾ ਔਰ ਪੰਜਾਬ ਦਾ ਨਵਾਂ ਰਾਈਸ ਲੱਗਣ ਨਹੀਂ ਦੇਣਾ।
ਤਾਂ ਪੰਜਾਬ ਨੂੰ ਲੈ ਕੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਸਾਮ ਤੇ ਕਰਨਾਟਕਾ ਤੋਂ ਬਾਅਦ ਹੁਣ ਨਾਗਾਲੈਂਡ ਦੇ ਵਿੱਚ ਵੀ ਪੰਜਾਬ ਦੇ ਝੋਨੇ ਦੇ ਸੈਂਪਲ ਫੇਲ ਹੋ ਗਏ ਨੇ। ਜੀ ਹਾਂ, ਬਿਲਕੁਲ, FSSAI ਦੇ ਵੱਲੋਂ ਚੈਕਿੰਗ ਕੀਤੀ ਗਈ ਸੀ, ਟੈਸਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਹਜ਼ਾਰਾਂ ਕੁਇੰਟਲ ਪੰਜਾਬ ਤੋਂ ਭੇਜੇ ਗਏ ਝੋਨੇ ਦੇ ਸੈਂਪਲ ਜਿਹੜੇ ਨੇ ਉਹਨਾਂ ਨੂੰ ਰਿਜੈਕਟ ਕਰ ਦਿੱਤਾ ਗਿਆ। ਇਸ ਗੱਲ ਦਾ ਖੁਲਾਸਾ ਜਿਹੜਾ ਪੰਜਾਬ ਰਾਜ ਮਿਲਰਜ਼ ਐਸੋਸੀਏਸ਼ਨ ਦੇ ਸੂਬਾ ਮੀਤ ਪ੍ਰਧਾਨ ਜਿਹੜੇ ਨੇ ਉਹਨਾਂ ਨੇ ਦਿੱਤਾ ਹੈ। ਮੀਡੀਆ ਦੇ ਨਾਲ ਰਾਬਤਾ ਕਰਦਿਆਂ ਜਿਹੜੇ ਸਤਪ੍ਰਕਾਸ਼ ਗੋਇਲ ਨੇ ਉਹਨਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਕਈ ਹੋਰ ਸਟੇਟ, ਜਿਨ੍ਹਾਂ ਦੇ ਵਿੱਚ ਆਸਾਮ, ਕਰਨਾਟਕਾ ਸ਼ਾਮਿਲ ਨੇ, ਪੰਜਾਬ ਦੇ ਚੌਲਾਂ ਨੂੰ ਰਿਜੈਕਟ ਕਰ ਚੁੱਕੇ ਨੇ ਤੇ ਉਸ ਤੋਂ ਬਾਅਦ ਹੁਣ ਨਾਗਾਲੈਂਡ ਦੇ ਵਿੱਚ ਵੀ ਚਾਵਲਾਂ ਨੂੰ ਜਿਹੜਾ ਕੇਂਦਰੀ ਏਜੰਸੀ FSSAI ਦੇ ਵੱਲੋਂ ਜਿਹੜਾ ਟੈਸਟਿੰਗ ਦੇ ਵਿੱਚ ਰਿਜੈਕਟ ਕਰ ਦਿੱਤਾ ਗਿਆ। ਨਾਲ ਹੀ ਉਹਨਾਂ ਨੇ ਦੱਸਿਆ ਕਿ ਇਸ ਦੇ ਵਿੱਚ ਜਿਹੜੀ ਚਾਵਲਾਂ ਦੀ ਮਾਤਰਾ ਜਿਹੜੀ ਹੈ ਉੱਥੇ ਭੇਜੀ ਗਈ ਸੀ, ਯਾਨੀ ਕਿ ਕੁੱਲ ਝੋਨਾ ਪੰਜਾਬ ਤੋਂ ਜਿਹੜਾ ਭੇਜਿਆ ਗਿਆ ਸੀ ਉਹ ਕਈ ਕੁਆਂਟਲ ਸੀ, ਯਾਨੀ ਕਿ ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚੋਂ ਦੀ ਸੈਂਪਲ ਭੇਜੇ ਗਏ ਸਨ, ਪਰ ਜ਼ਿਆਦਾਤਰ ਜਿਹੜਾ ਚਾਵਲ ਸੀ ਉਹ ਸੰਗਰੂਰ ਤੇ ਮਾਨਸਾ ਜ਼ਿਲ੍ਹੇ ਦਾ ਸੀ ਤੇ ਸਿਰਫ 2 ਦਿਨਾਂ ਦੇ ਵਿੱਚ ਪਹੁੰਚਣ ਤੋਂ ਬਾਅਦ ਸਿਰਫ 2 ਦਿਨਾਂ ਦੇ ਵਿੱਚ ਅਧਿਕਾਰੀਆਂ ਦੇ ਵੱਲੋਂ, ਜਾਂਚ ਅਧਿਕਾਰੀਆਂ ਦੇ ਵੱਲੋਂ ਇਹ ਸੈਂਪਲ ਜਿਹੜੇ ਹੈ ਉਹਨਾਂ ਨੂੰ ਰਿਜੈਕਟ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਇਸ ਉੱਤੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਿਸਾਨਾਂ ਦੇ ਵਿੱਚ ਵੀ ਇਸ ਵੇਲੇ ਮਾਹੌਲ ਜਿਹੜਾ ਝੋਨੇ ਨੂੰ ਲੈ ਕੇ ਪੂਰਾ ਭਖਿਆ ਹੋਇਆ। ਉੱਥੇ ਉਹਨਾਂ ਨੇ ਦੱਸਿਆ ਕਿ ਇਸ ਤੋਂ ਸਾਫ਼ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਚਾਵਲਾਂ ਨੂੰ ਰਿਜੈਕਟ ਕੀਤਾ ਜਾ ਰਿਹਾ ਹੈ, ਪੰਜਾਬ ਤੇ ਕੇਂਦਰ ਸਰਕਾਰ ਦੇ ਵੱਲੋਂ ਜਿਹੜੀ ਹੈ ਇਸ ਬਾਬਤ ਧਿਆਨ ਦੇਣਾ ਚਾਹੀਦਾ ਹੈ ਕਿ ਆਖਰਕਾਰ ਝੋਨੇ ਦੀ ਫਸਲ ਦੇ ਵਿੱਚ, ਪੰਜਾਬ ਦੀ ਝੋਨੇ ਦੀ ਫਸਲ ਦੇ ਵਿੱਚ ਕੀ ਜਿਹੜੀ ਕਮੀ ਹੈ, ਕਿੱਥੇ ਕਮੀ ਰਹਿ ਰਹੀ ਹੈ ਜਿਸ ਨੂੰ ਪੂਰਾ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਫਸਲ ਹੈ ਵੱਡੀ ਮਾਤਰਾ ਦੇ ਵਿੱਚ ਜਿਹੜੀ ਉਹ ਬੀਜੀ ਜਾਂਦੀ ਹੈ। ਇੱਥੋਂ ਦੇ ਲੋਕ, ਪੰਜਾਬ ਦੇ ਆਪਣੇ ਜਿਹੜੇ ਮੂਲ ਵਸਨੀਕ ਨੇ, ਉਹ ਵੀ ਇੱਥੋਂ ਦਾ ਝੋਨਾ ਜਿਹੜਾ ਉਹ ਵਰਤਦੇ ਨੇ, ਇੱਥੋਂ ਦੇ ਚਾਵਲ ਜਿਹੜੇ ਆ ਉਹ ਕੰਜ਼ਿਊਮ ਕੀਤੇ ਜਾਂਦੇ ਆ। ਪਰ ਹੁਣ ਜੇਕਰ ਥਾਂ ਥਾਂ ਤੇ ਪੰਜਾਬ ਦੇ ਝੋਨੇ ਦੇ ਸੈਂਪਲ ਫੇਲ ਹੁੰਦੇ ਨਜ਼ਰ ਆ ਰਹੇ ਨੇ, ਤਾਂ ਇਸ ਦੇ ਵਿੱਚ ਕਈ ਜਿਹੜੇ ਸਿਹਤ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਇਹ ਵੀ ਖਦਸ਼ਾ ਜ਼ਾਹਿਰ ਕਰ ਦਿੱਤਾ ਗਿਆ ਕਿ ਪੰਜਾਬ ਦੇ ਜਿਹੜੇ ਚਾਵਲ ਨੇ ਉਹਨਾਂ ਦੇ ਨਾਲ ਕਈ ਬਿਮਾਰੀਆਂ ਪੈਦਾ ਹੋਣ ਦਾ ਵੀ ਖਤਰਾ ਵੱਧਦਾ ਜਾ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਕੁਝ ਸਾਲ ਪਹਿਲਾਂ WHO ਦੇ ਵੱਲੋਂ ਵੀ ਰਿਪੋਰਟ ਜਿਹੜੀ ਆ ਉਹ ਜਾਰੀ ਕੀਤੀ ਗਈ ਸੀ, ਜਿਸ ਦੇ ਵਿੱਚ ਇੱਕ ਕਹਿ ਸਕਦੇ ਹਾਂ ਕਿ ਇੱਕ ਡਰਾ ਦੇਣ ਵਾਲੀ ਗੱਲ ਸਾਹਮਣੇ ਆਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਜੇਕਰ ਕੋਈ ਵੀ ਵਿਅਕਤੀ ਪੰਜਾਬ ਦੇ ਜਿਹੜੇ ਉਗਾਏ ਹੋਏ ਚਾਵਲ ਜਿਹੜੇ ਆ ਉਹ 10 ਸਾਲ ਦੇ ਲਈ ਵਰਤਦਾ ਤਾਂ ਉਸ ਨੂੰ ਕਈ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ। ਤੇ ਉਸ ਤੋਂ ਬਾਅਦ ਹੁਣ ਇਹ ਚੀਜ਼ਾਂ ਜਿਹੜੀਆਂ ਨੇ ਟੈਸਟਿੰਗ ਦੇ ਵਿੱਚ ਵੀ ਨਜ਼ਰ ਆਣੀਆਂ ਸ਼ੁਰੂ ਹੋ ਗਈਆਂ ਨੇ। ਪਹਿਲੇ ਆਸਾਮ ਤੇ ਕਰਨਾਟਕ ਵਰਗੇ ਰਾਜ ਪੱਧਰੀ ਟੈਸਟਿੰਗ ਦੇ ਵਿੱਚ ਪੰਜਾਬ ਦਾ ਝੋਨਾ ਫੇਲ ਹੁੰਦਾ ਨਜ਼ਰ ਆਇਆ, ਪੰਜਾਬ ਦੇ ਚਾਵਲਾਂ ਦੇ ਸੈਂਪਲ ਫੇਲ ਹੁੰਦੇ ਨਜ਼ਰ ਆਏ ਨੇ, ਤੇ ਹੁਣ ਨਾਗਾਲੈਂਡ ਦੇ ਵਿੱਚ ਪੰਜਾਬ ਦੇ ਚਾਵਲਾਂ ਦੇ ਸੈਂਪਲਾਂ ਦਾ ਫੇਲ ਹੋਣਾ ਆਪਣੇ ਆਪ ਦੇ ਵਿੱਚ ਵੱਡਾ ਗੰਭੀਰ ਵਿਸ਼ਾ ਬਣਦਾ ਜਾ ਰਿਹਾ।
ਕੁਝ ਨਹੀਂ ਹੈ ਜੀ। ਦੇਖੋ, ਮੇਰੀ 42 ਸਾਲ ਦੀ ਉਮਰ ਤੋਂ ਮੈਂ, ਸੌਰੀ, 42 ਸਾਲ ਤੋਂ ਮੈਂ ਸੈਲਰ ਚਲਾ ਰਿਹਾ। 42 ਸਾਲ ਦੇ ਕੈਰੀਅਰ ਦੇ ਵਿੱਚ ਮੈंने ਕਦੇ ਅੱਜ ਤੱਕ ਨਹੀਂ ਦੇਖਿਆ ਵੀ ਡਿਪੂਆਂ ਤੋਂ ਸੈਂਪਲ ਲੈ ਕੇ ਆਸਾਮ, ਕਰਨਾਟਕਾ ਤੇ ਨਾਗਾਲੈਂਡ ਸਰਕਾਰ ਉੱਥੋਂ ਸੈਂਪਲ ਲੈ ਲੈ ਕੇ ਸਾਡੇ ਸੈਂਪਲ ਜਿਹੜੇ ਹੈ ਚੌਲਾਂ ਦੇ ਰਿਜੈਕਟ ਕਰ ਰਹੀ ਹੈ ਪੰਜਾਬ ਦੇ। ਸਾਰਾ ਸੰਗਰੂਰ ਜ਼ਿਲ੍ਹਾ ਇਹਨਾਂ ਨੇ ਨਾਸ ਮਾਰਤਾ ਰਿਜੈਕਟ ਕਰ ਕਰਕੇ, ਕਿਉਂਕਿ ਨਾ ਸੈਂਟਰ ਸਰਕਾਰ ਚਾਹੁੰਦੀ ਨਾ ਪੰਜਾਬ ਸਰਕਾਰ ਚਾਹੁੰਦੀ ਵੀ ਜਿਹੜਾ ਪੈਡੀ ਦਾ ਕੰਮ ਆ ਉਹ ਪੰਜਾਬ 'ਚ ਚੱਲੇ, ਜਿਹੜਾ ਪੰਜਾਬ ਦਾ ਰਾਈਸ ਹੈ ਉਹ ਕਿਸੇ ਤਰ੍ਹਾਂ ਡਿਲੀਵਰ ਹੋ ਜੇ, ਇਹ ਬਿਲਕੁਲ ਨਹੀਂ ਚਾਹੁੰਦੇ। ਦੇਖੋ, ਮੇਰੀ ਗੱਲ ਸੁਣੋ, 4 ਤਰੀਕ ਨੂੰ ਇੱਥੋਂ ਸਪੈਸ਼ਲ ਗਈ ਹੈ, 12 ਤਰੀਕ ਨੂੰ ਉੱਥੇ ਪਹੁੰਚੀ ਹੈ, 13 ਨੂੰ ਸੈਂਪਲ ਕੱਢ ਕੇ 14 ਨੂੰ ਉਹਨਾਂ ਨੇ ਸਾਨੂੰ ਰਿਜ਼ਲਟ ਬਣਾ ਕੇ ਭੇਜਤੇ।
ਕਿਹੜੇ ਕਿਹੜੇ
ਨਾਗਾਲੈਂਡ ਨਾ।
ਕਿੰਨੀ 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 ਕੁਆਂਟੀਟੀ ਕਿੰਨੀ?
11,241 ਕੁਇੰਟਲ ਚਾਵਲ ਇਹਨਾਂ ਨੇ ਰਿਜੈਕਟ ਕਰਤਾ। ਜਿਹੜੀ ਇੱਕ ਸਪੈਸ਼ਲ ਜਾਂਦੀ ਹੈ, ਉਹਦੇ ਚੋਂ 11,241 ਕੁਇੰਟਲ, ਔਰ ਜਿਹੜਾ ਰਿਜੈਕਟ ਕੀਤਾ ਥੋੜ੍ਹੇ ਥੋੜ੍ਹੇ ਮਾਪਦੰਡਾਂ ਤੇ। ਡੈਮੇਜ 340, 340 ਦਾ ਮਤਲਬ 4 ਦਾਣੇ ਫਾਲਤੂ।
ਜੀ।
ਜਿਹੜੇ ਮਿਨਰਲ ਹੈ, ਦਿੱਲੀ ਵਾਲੇ ਵੱਧ ਕੱਢਦੇ ਸੀਗੇ, ਇਹਨਾਂ ਨੇ ਘੱਟ ਕੱਢਤੇ। ਜਦੋਂ ਕਿ ਅਸੀਂ ਜਿਹੜਾ FRK ਖਰੀਦਦੇ ਹਾਂ, ਉਹ FRK ਅਸੀਂ ਜਿਹੜੀਆਂ ਪੰਜਾਬ ਦੀਆਂ ਨੋਮੀਨੇਟ ਮਿਲਾਂ ਉਹਨਾਂ ਤੋਂ ਖਰੀਦਦੇ ਹਾਂ। ਤੇ FRK ਦੇ ਵਿੱਚ ਦੱਸੋ ਜੀ, ਮਿਨਰਲ ਦਾ ਸਵਾਲ ਕਿੱਥੇ ਆ ਗਿਆ? FRK ਦੇ ਵਿੱਚ ਮਿਨਰਲ ਘੱਟ ਕੱਢਤੇ, ਡੈਮੇਜ ਵਧਾਤਾ, ਔਰ 2-2 ਸਾਲ ਦਾ ਮਾਲ ਲੱਗਿਆ ਹੋਇਆ। ਪਹਿਲਾਂ TA ਨੇ ਪਾਸ ਕੀਤਾ, ਫਿਰ AM ਨੇ ਪਾਸ ਕੀਤਾ, ਫਿਰ DMQC ਨੇ ਪਾਸ ਕੀਤਾ, ਫਿਰ RO ਵਾਲਿਆਂ ਨੇ ਪਾਸ ਕੀਤਾ। ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ, ਪੰਜ ਪੰਜ ਜਗ੍ਹਾ ਤੋਂ ਪਾਸ ਹੋਣ ਤੋਂ ਬਾਅਦ ਫਿਰ ਇਹ ਜਾ ਕੇ ਇਹਨਾਂ ਸਟੇਟਾਂ ਦੇ ਵਿੱਚ ਸਾਡਾ ਚਾਵਲ ਰਿਜੈਕਟ ਕਰ ਰਹੇ ਆ। ਇਹਨਾਂ ਤੋਂ ਇਹੀ ਗੱਲ ਸਾਫ਼ ਹੁੰਦੀ ਹੈ ਵੀ ਜਿਹੜੀ ਇਹਨਾਂ ਦੀ ਮਨਸਾ ਹੈ, ਉਹ ਇਹ ਹੈ ਵੀ ਪੰਜਾਬ ਦਾ ਚਾਵਲ ਕਿਸੇ ਤਰ੍ਹਾਂ ਨਾ ਲੱਗ ਸਕੇ।
ਗੋਇਲ ਸਾਹਿਬ, ਕੀ ਖਾਣ ਲਾਇਕ ਨਹੀਂ ਹੁੰਦੇ ਜੀ, ਰਿਜੈਕਟ ਹੋ ਜਿਹੜਾ ਇਹ ਚਾਵਲ?
ਗੋਇਲ ਸਾਹਿਬ,
ਨਹੀਂ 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 ਨਹੀਂ, ਕੁਛ ਨਹੀਂ ਵਿਗੜਿਆ ਉਹਨਾਂ ਦਾ। ਲਿਆਓ ਇੱਕ ਕੱਟਾ ਮੈਨੂੰ ਦਿਓ, ਮੈਂ ਇੱਕ ਮਹੀਨਾ ਆਪਣੇ ਘਰ ਬਣਾ ਕੇ ਖਾਣਾ ਤੇ ਨਾਲੇ ਆਪਣੇ ਬੱਚਿਆਂ ਨੂੰ ਖਵਾਉਣਾ।
ਗੋਇਲ ਸਾਹਿਬ, ਕੋਈ ਪੈਸਟ ਵਗੈਰਾ ਦਾ ਵੀ ਸਪਰੇਅ ਹੋਇਆ ਹੋਇਆ ਸੀ ਉਹ ਵੀ ਵਿੱਚ?
ਬਿਲਕੁਲ ਕਰਦੇ ਆ ਜੀ। ਇਹ FCI 'ਚ ਸੁਸਰੀ ਤੋਂ ਬਚਾਉਣ ਵਾਸਤੇ ਇਹ ਪੈਸਟੀਸਾਈਡ ਦਾ ਛਿੜਕਾਅ ਕਰਦੇ ਆ।
ਹੂੰ।
ਉਸ ਛਿੜਕਾਅ ਨਾਲ ਕੀ ਹੁੰਦਾ ਹੈ? ਕਿਤੇ ਜ਼ਿਆਦਾ ਛਿੜਕਾਅ ਹੋ ਗਿਆ, ਥੋੜ੍ਹਾ ਜਿਹਾ ਦਾਣਾ ਬਦਰੰਗ ਹੋ ਜਾਂਦਾ, ਕਿਤੇ ਘੱਟ ਛਿੜਕਾਅ ਹੋ ਗਿਆ, ਉਹ ਦਾਣਾ ਠੀਕ ਰਹਿ ਜਾਂਦਾ। ਤੇ ਜਦੋਂ 2 ਸਾਲ ਪਹਿਲਾਂ ਲੱਗਿਆ ਸੀ ਉਦੋਂ ਠੀਕ ਸੀ, ਸਾਲ ਪਹਿਲਾਂ ਵੀ ਠੀਕ ਸੀ, 1.5 ਸਾਲ ਪਹਿਲਾਂ ਵੀ ਠੀਕ ਸੀ।
ਕਦੋਂ ਦਾ ਸਟਾਕ ਹੈ ਜੀ ਇਹ?
2 ਸਾਲ ਪਹਿਲਾਂ ਦਾ 22-23 ਦਾ ਮਿਲਕ ਹੋਇਆ ਵਾ।
ਮਿਲਿੰਗ ਹੋਇਆ। ਤੇ ਸਰ, ਇਹ ਕਿਹੜੇ ਏਰੀਏ 'ਚੋਂ ਚੱਕਿਆ ਗਿਆ ਸੀ ਚਾਵਲ?
ਇਹ ਸੁਨਾਮ, ਮਾਨਸਾ, ਸੰਗਰੂਰ ਜ਼ਿਲ੍ਹਾ ਸਾਰਾ।
ਗੋਇਲ ਸਾਹਿਬ, ਕੀ ਲੱਗਦਾ ਜਿਹੜੀ ਇਹ ਹੁਣ ਰਿਪੋਰਟਾਂ ਆਈਆਂ ਨੇ, ਇਹਦਾ ਆਉਣ ਵਾਲੇ ਸਮੇਂ 'ਚ ਸ਼ੈਲਰ ਇੰਡਸਟਰੀ ਦੇ ਉੱਪਰ ਕੀ ਅਸਰ ਪਊਗਾ?
ਕਿੰਨਾ ਕੁ ਪ੍ਰਭਾਵ ਪੈਂਦਾ ਹੈ?
ਸੈਲਰ ਇੰਡਸਟਰੀ ਦੇ ਉੱਪਰ ਸਾਰਾ ਹੀ ਪ੍ਰਭਾਵ ਹੈ ਜੀ। ਇਹਨਾਂ ਦਾ ਕੀ ਜਾਊਗਾ? ਇਹਨਾਂ ਨੇ ਜ਼ਬਾਨ ਹਿਲਾਣੀ ਹੈ ਸੈਂਟਰ ਵਾਲਿਆਂ ਨੇ ਵੀ ਇਹ ਜਿਹੜੀਆਂ ਮਿਲਾਂ ਦਾ ਮਾਲ ਆ ਉਹਨਾਂ ਨੂੰ ਡਿਫਾਲਟਰ ਕਰ ਦਿਓ।
ਸਰ, ਪਰ ਪਾਸ ਤਾਂ ਇਹਨਾਂ ਦੀ ਏਜੰਸੀ FCI ਕਰਦੀ ਹੈ।
ਬਿਲਕੁਲ, ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਰਿਹਾ ਵੀ ਪਹਿਲਾਂ TA ਨੇ ਸੈਂਪਲ ਲੈ ਕੇ ਪਾਸ ਕੀਤਾ, ਫਿਰ AM quality ਨੇ ਪਾਸ ਕੀਤਾ, ਫਿਰ DMQC ਨੇ ਪਾਸ ਕੀਤਾ, ਫਿਰ ਇਹਨਾਂ ਦੇ RO ਨੇ ਪਾਸ ਕੀਤਾ, ਉੱਥੇ ਵੀ 5% ਸੈਂਪਲ ਜਾਂਦੇ ਆ। ਫਿਰ ਕਸਰ ਕਿੱਥੇ ਰਹਿ ਗਈ?
ਸਰ, ਲੱਗਦਾ ਨਹੀਂ ਵੀ ਜੇ ਸ਼ੈਲਰ ਮਾਲਕਾਂ ਨੂੰ ਇਹ ਦੋਸ਼ ਦੇ ਰਹੇ ਨੇ ਕਿ ਚਾਵਲ ਦੀ ਕੁਆਲਿਟੀ ਗਲਤ ਹੈ, ਸੈਂਪਲ ਫੇਲ ਹੋ ਗਈ, ਤਾਂ FCI ਨੂੰ ਵੀ ਕਟਹਿਰੇ 'ਚ ਖੜਾ ਕਰਨਾ ਚਾਹੀਦਾ?
ਬਿਲਕੁਲ, ਇਹਨਾਂ ਦੇ TA ਤੋਂ ਲੈ ਕੇ RO office ਤੱਕ ਸਾਰੇ ਹੀ ਸਸਪੈਂਡ ਹੋਣੇ ਚਾਹੀਦੇ ਆ।
ਕਿਹੜੇ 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 ਇਲਾਕੇ ਦਾ ਹੋਰ ਜਿਹੜਾ ਮਾਲ ਖਰਾਬ ਹੋਇਆ ਨਾਗਾਲੈਂਡ ਤੋਂ ਇਲਾਵਾ?
ਵੀਰ ਜੀ, ਗੱਲ ਇਹ ਹੈ, ਸੰਗਰੂਰ ਸਾਰਾ ਇਹਨਾਂ ਨੇ ਰੜਤਾ। ਇਹ ਜਿੱਥੇ ਜਿੱਥੇ ਜਾਣਗੇ ਰੜਦੇ ਜਾਣਗੇ, ਕਿਉਂਕਿ ਇਹਨਾਂ ਦਾ ਹੀ ਜਿਹੜੀ ਮਨਸਾ ਉਹ ਇਹ ਹੈ ਵੀ ਪੰਜਾਬ ਦਾ ਰਾਈਸ ਅਸੀਂ ਕਿਤੇ ਪਾਸ ਨਹੀਂ ਕਰਨਾ ਔਰ ਪੰਜਾਬ ਦਾ ਨਵਾਂ ਰਾਈਸ ਲੱਗਣ ਨਹੀਂ ਦੇਣਾ।
ਤਾਂ।